ਤੋ ਅੱਜ ਜਦੋਂ ਅਸੀਂ ਬਾਬਾ ਜੀਵਨ ਸਿੰਘ ਜੀ ਮਹਾਂਪੁਰਸ਼।
ਮਾਤਾ ਸਾਹਿਬ ਦੇਵਾ ਜੀਓ, ਚੱਕਰਵਰਤੀ ਸਮਰਾਟ ਬਾਦਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਰੰਗਰੇਟੇ ਗੁਰੂ ਕੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਚੱਲੇ ਆ ਜੀ ਅਨੰਦਪੁਰ ਸਾਹਿਬ। ਆਪਾਂ ਪਹੁੰਚ ਗਏ ਹਾਂ ਸ਼੍ਰੀ ਗੰਗਾਨਗਰ। ਗੰਗਾਨਗਰ ਤੋਂ ਹੁਣ ਆਪਾਂ ਟ੍ਰੇਨ ਫੜ ਕੇ ਚੱਲਾਂਗੇ ਜੀ ਹਨੂਮਾਨਗੜ੍ਹ। ਹਨੂਮਾਨਗੜ੍ਹ ਤੋਂ ਅੱਗੇ ਆਪਾਂ ਜਾਵਾਂਗੇ ਜੀ ਰਾਜਪੁਰਾ। ਰਾਜਪੁਰੇ ਤੋਂ ਫਿਰ ਆਪਾਂ ਚੇਂਜ ਕਰਕੇ ਟ੍ਰੇਨ ਸਿੱਧਾ ਅਨੰਦਪੁਰ ਸਾਹਿਬ, ਜੋ ਕਿ 5 ਤਰੀਕ ਨੂੰ, ਜੋ ਕਿ ਕੱਲ੍ਹ ਦੇ ਦਿਨ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ, ਉੱਥੇ ਆਪਾਂ ਹਾਜ਼ਰੀ ਭਰਾਂਗੇ ਜੀ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਈਕ, ਸ਼ੇਅਰ, ਕਮੈਂਟ ਕਰ ਦਿਓ ਜੀ। ਅੱਗੇ ਜਾ ਕੇ ਆਪ ਜੀਆਂ ਨੂੰ ਦਰਸ਼ਨ ਮੇਲੇ ਕਰਵਾਉਂਦੇ ਆ ਜੀ। ਆਪਾਂ ਪਹੁੰਚ ਗਏ ਹਨੂਮਾਨਗੜ੍ਹ। ਹੁਣ ਇੱਥੋਂ ਆਪਣਾ ਸਿੱਧੇ ਰਾਜਪੁਰਾ ਦੀ ਟ੍ਰੇਨ ਮਿਲੂਗੀ ਆਪਣਿਆਂ ਨੂੰ, ਤੇ ਆਪਾਂ ਇੱਥੋਂ ਚੜ੍ਹਦੇ ਹਾਂ ਸਿੱਧੀ ਰਾਜਪੁਰੇ ਨੂੰ ਟ੍ਰੇਨ, ਤੇ ਫਿਰ ਆਪਾਂ ਅੱਗੇ ਜਾ ਕੇ ਆਪ ਜੀਆਂ ਨੂੰ ਦਰਸ਼ਨ ਮੇਲੇ ਕਰਾਵਾਂਗੇ। ਆਪਾਂ ਰਾਜਪੁਰੇ ਦਾ ਟ੍ਰੇਨ ਚੇਂਜ ਕਰਕੇ ਫਿਰ ਆਪਾਂ ਸਿੱਧਾ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਿੱਤਰੋ, ਆਪਾਂ ਪਹੁੰਚ ਗਏ ਆ ਜੀ ਰਾਜਪੁਰੇ। ਹੁਣ ਆਪਾਂ ਇੱਥੋਂ ਟ੍ਰੇਨ ਲਵਾਂਗੇ, ਬਸ ਟ੍ਰੇਨ ਦਾ ਸਮਾਂ ਹੋਇਆ ਪਿਆ ਵਾ, ਤੇ ਟ੍ਰੇਨ ਫੜ ਕੇ ਫਿਰ ਆਪਾਂ ਚੱਲਾਂਗੇ ਜੀ ਅੱਗੇ ਸ਼੍ਰੀ ਅਨੰਦਪੁਰ ਸਾਹਿਬ, ਤੇ ਚੱਲ ਕੇ ਦਰਸ਼ਨ ਮੇਲੇ ਕਰਵਾਉਂਦੇ ਆ ਜੀ ਆਪ ਜੀਆਂ ਨੂੰ। ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ, ਲਾਈਕ ਸ਼ੇਅਰ ਕਰ ਦਿਓ ਜੀ। ਆਇਓ ਫਿਰ ਅੱਗੇ ਚੱਲ ਕੇ ਦਿਖਾਉਂਦੇ ਆ ਜੀ। ਲਓ ਜੀ, ਆਪਣੀ ਟ੍ਰੇਨ ਆ ਗਈ ਆ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵੇਰ ਦੇ ਲਗਭਗ 5:30 ਦਾ ਸਮਾਂ ਹੋ ਗਿਆ ਵਾ, ਆਪਾਂ ਪਹੁੰਚ ਗਏ ਸ਼੍ਰੀ ਅਨੰਦਪੁਰ ਸਾਹਿਬ ਤੇ ਆਪ ਜੀਆਂ ਨੂੰ ਅੱਗੇ ਚੱਲ ਕੇ ਦਰਸ਼ਨ ਕਰਵਾਨੇ ਆ ਜੀ। ਇਦਾਂ ਹੀ ਵੀਡੀਓ ਦੇ ਨਾਲ ਬਣੇ ਰਹੋ ਜੀ। ਮਹੱਲਾ ਹੁੰਦਾ ਨਾ ਉਦੋਂ ਬੜੀ ਹੁੰਦੀ ਹੈ।
ਉਦੋਂ ਹੁੰਦੀ ਆ, ਉਦੋਂ ਤਾਂ ਮੈਂ ਲੱਗਿਆ ਨਹੀਂ।
ਉਹ ਤਾਂ ਬਹੁਤ ਨੀਵੇਂ ਆ।
ਮਹਾਰਾਜ ਦੇ ਜਿੰਨੇ ਵੀ ਪੜਾਅ ਸਾਰੇ ਉੱਚੇ ਹੀ ਆ ਉੱਥੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਭੱਜ ਕੇ ਚੱਲੀਏ।
ਸਤਨਾਮ ਵਾਹਿਗੁਰੂ। ਤਾਂ ਆਉਣ ਵਾਲੀਆਂ ਸੰਗਤਾਂ ਤੋਂ ਔਖਾ ਹੀ ਕੰਮ। ਬਾਬਾ ਜੀ ਹੌਲੀ। ਵਾਹਿਗੁਰੂ। ਓਏ ਓਏ ਓਏ, ਡਿੱਗ ਨਾ ਜਾਈਂ, ਥੱਲੇ ਹੀ ਜਾਣਾ ਈ ਸਿੱਧਾ। ਆਹ ਦੇਖੋ ਜੀ, ਦੁਨੀਆ ਦੇ ਰੰਗ ਤਮਾਸ਼ੇ। ਤਪ ਸਥਾਨ ਮਾਤਾ ਸਾਹਿਬ ਕੌਰ ਜੀ। ਸਾਧ ਕੀ ਤੋ।
ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ ਸੱਚੇ ਪਾਤਸ਼ਾਹ, ਸਰਬੰਸਦਾਨੀ ਸਤਿਗੁਰੂ ਜੀ, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ, ਨੀਲੇ ਤੇ ਸ਼ਾਹ ਸਵਾਰ, ਅੰਮ੍ਰਿਤ ਦੇ ਦਾਤੇ, ਮਹਾਬਲੀ ਜਰਨੈਲ, ਮਹਾਪ੍ਰਤਾਪੀ, ਦੁਸ਼ਟ ਦਮਨ ਮਹਾਕਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਆਦਿ ਸ਼ਕਤੀ ਜਗਤ ਮਾਤਾ, ਖਾਲਸੇ ਦੀ ਮਾਤਾ, ਮਾਤਾ ਸਾਹਿਬ ਦੇਵਾ ਜੀਓ, ਚੱਕਰਵਰਤੀ ਸਮਰਾਟ ਬਾਦਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਰੰਗਰੇਟੇ ਗੁਰੂ ਕੇ ਬੇਟੇ ਧੰਨ ਧੰਨ ਬਾਬਾ ਜੀਵਨ ਸਿੰਘ ਸਾਹਿਬ ਜੀ, ਮਹਾਕਾਲ ਬਾਬਾ ਫਤਿਹ ਸਿੰਘ ਸਾਹਿਬ ਜੀ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, 96 ਕਰੋੜ ਸ਼ਹੀਦਾਂ ਸਿੰਘੋ, 96। ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਟੂਟੇ ਬੰਧਨ ਜਾਸ ਕੇ ਹੋਆ ਸਾਧੂ ਸੰਗ ਜੋ ਰਾਤੇ ਰੰਗੇ ਕਾ ਨਾਨਕ ਟੂਟਾ ਰੰਗ। ਸ਼ਲੋਕ ਮਹੱਲਾ ਪਹਿਲਾ। ਨਾ ਮੈਲਾ ਨਾ ਕੁੰਦਰਾ ਨਾ ਭਗਵਾਨਾ ਕਾਤਿਓ, ਨਾਨਕ ਲਾਲੋ ਲਾਲ ਹੈ ਸੱਚੇ ਰਚਾ ਸਤਿਗੁਰੂ। ਲਾਲ ਗੋਪਾਲ ਗੋਬਿੰਦ ਪ੍ਰਭ ਗਹਿ ਕਬੀਰ ਅਥਾਹ, ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ। ਨੈਣ ਸਮਾਨੇ ਨੈਣ ਮੇ ਬੈਣ ਸਮਾਨੇ ਬੈਣ, ਸਿੰਘ ਸਮਾਨੇ ਗੁਰੂ ਮੈਂ ਭਏ ਐਨ ਕੇ ਐਨ। ਵਿਧਾਤਾ ਕੀਆ ਸਾਗਰੇ ਸਭ ਜਰੰਗ ਕੇ ਮਾਰਾ ਪੁਕਾਰ ਸੁੰਦਰ ਵਕਤ ਜੰਗ। ਵਿਧਾਤਾ ਕੀਆ ਸਾਗਰੇ ਨੈਣ ਪਾਨ, ਕੁਨਦ ਵੀਰ ਸਤ ਸਾਲਾਹੇ ਨੌਜਵਾਨ। ਵਿਧਾਤਾ ਕੀਆ ਸਾਗਰੇ ਸਭ ਜੁਗੋਂ ਕੇ ਮਾਰਾ ਪੁਕਾਰ ਜੰਗ ਅੰਦਰ ਕੋ। ਲਬਾਲਬ ਕੁੰਦਮ ਬਦਮ ਨੋਸ਼ਕੁਨ, ਕਮੈ ਅਰਦੋ ਆਲਮ ਪੁਰਾ ਮੋਸ਼ਕੁਨ। ਨਾ ਸਾਜੋ ਨਾ ਬਾਜੋ ਨਾ ਫੌਜੋ ਨਾ ਫਰਸ਼, ਖੁਦਾਵੰਦੇ ਬਖਸ਼ਿੰਦ ਹੈ ਉਹ ਐਸ਼ ਅਰਸ਼। ਗਰਗ ਜਾਵੇ ਫਤਿਹ ਪਾਵੇ ਸ਼ਹੀਦਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਪੜ੍ਹਦੇ ਆ ਖਸਮ ਵਿਸਾਰੇ ਤੇ ਸਭ ਜਾਤ। ਇਹ ਗੁਰੂ ਨਾਨਕ ਦੀ ਕਿਰਪਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਨੇ ਸਾਰਿਆਂ ਨੂੰ ਗਲੇ ਲਾਇਆ। ਅੱਜ ਸਵੇਰੇ ਨਾ ਜਦੋਂ ਕੇਸਗੜ੍ਹ ਸਾਹਿਬ ਵਾਲੇ ਸਰੋਵਰ ਦੀ ਸੇਵਾ ਸ਼ੁਰੂ ਹੋਈ ਤਾਂ ਮੇਰੇ ਮਨ ਦੇ ਵਿੱਚ ਖਿਆਲ ਆ ਰਿਹਾ, ਸਾਡਾ ਗੁਰੂ ਕਿੱਡਾ ਸਮਰੱਥ। ਜਦੋਂ ਹਿੰਦੁਸਤਾਨ ਦੇ ਵਿੱਚ ਨਦੀਆਂ ਦੇ ਕੰਢੇ ਵੰਡੇ ਹੋਏ ਸਨ, ਜਿੱਥੇ ਡੁੱਬਣ ਦਾ ਖਤਰਾ ਘੱਟ ਸੀ ਉੱਥੇ ਉੱਚੀ ਮਰਨ ਵਾਲੇ ਨਹਾਉਂਦੇ ਸੀ, ਤੇ ਜਿੱਥੇ ਡੁੱਬ ਹੀ ਜਾਣਾ ਉੱਥੇ ਕਹਿੰਦੇ ਸੀ ਸ਼ੂਦਰ ਨਹਾ ਲੈਣ। ਪਰ ਗੁਰੂ ਨੇ ਕਿੰਨੀ ਕਿਰਪਾ ਕੀਤੀ, ਗੁਰੂ ਨੇ ਸਰੋਵਰ ਬਣਾਏ। ਇੱਕ ਥਾਂ ਤੇ ਕਲਗੀਧਰ ਪਾਤਸ਼ਾਹ ਦੇ ਬੋਲ ਨੇ ਨਾ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਾਵਨ ਸੀਸ ਨੂੰ ਭਾਈ ਜੈਤਾ ਜੀ, ਇਹ ਵੀ ਤਾਂ ਗੁਰੂ ਨੇ ਕਿਹਾ ਸੀ, ਇਸ ਗਰੀਬ ਨੂੰ ਦਿਓ ਪਾਤਸ਼ਾਹ, ਤੁਸੀਂ ਕੱਲਾ ਕੱਲਾ ਬਾਦਸ਼ਾਹ।
ਆ ਖਾ ਲੈ ਬਾਬਾ ਜੀ।
ਆ ਜਿਹੜੀਆਂ ਦਸਤਾਰਾਂ ਸਜੀਆਂ ਨਾ ਸੋਹਣੀਆਂ, ਇਹ ਸਾਡੇ ਫੜੇ ਆ ਉੱਪਰ ਤੋਂ ਨਿਹੰਗ ਸਿੰਘਾਂ ਦੇ, ਇਹ ਬਾਦਸ਼ਾਹ ਵੀ ਆਏ।
ਟੈਨਸ਼ਨ ਨਾ ਲੈ ਬਾਬਾ, ਵੀਡੀਓ ਬਣ ਜੂ ਤੇਰੀ।
ਕੁਝ ਉਹਦੇ ਵਿੱਚ ਸਾਬਤ ਸੂਰਤ ਸਨ ਤੇ ਕੁਝ ਦੇ ਕੇਸ ਨਹੀਂ ਸੀ। ਮੈਂ ਉਹਨਾਂ ਨੂੰ ਕਿਹਾ ਕਿ ਸ਼ੇਰੋ, ਤੁਸੀਂ ਬਾਬਾ ਜੀਵਨ ਸਿੰਘ ਦੇ ਵਾਰਸ ਹੋ, ਜਿਹੜੇ ਲੱਖਾਂ ਦੀ ਫੌਜ ਦੇ ਨਾਲ
ਲੰਗਰ ਤੁਹਾਨੂੰ ਪਤਾ, ਲੰਗਰ ਦਾ ਪਤਾ ਹੈ?
ਨਹੀਂ ਬਾਬਾ ਜੀ।
ਸਿੱਖੀ ਦੇ ਲਈ ਲੜਦੇ ਆ, ਸ਼ਹੀਦ ਹੋ ਗਏ।
ਕਿੱਥੇ ਆ?
ਸਾਹਮਣੇ ਬੱਕਰੇ ਜੰਗ ਆਪਣਾ ਆ।
ਤੇ ਮੇਰੇ ਕਹਿਣ ਤੋਂ ਪਹਿਲਾਂ ਹੀ ਉਹਨਾਂ ਨੌਜਵਾਨਾਂ ਨੇ ਕਿਹਾ, ਸਿੰਘ ਸਾਹਿਬ, ਅਗਲੀ ਵਾਰ ਇਹ ਸਾਡੀ ਪਛਾਣ ਆ।
ਅੱਛਾ, ਉਹ ਡਲੇ ਡਲੇ ਤੇ ਪਤਾ।
ਹਿੰਦੁਸਤਾਨ ਦੇ ਅੰਦਰ ਅੱਜ ਵੀ ਕਈ ਤਾਕਤਾਂ ਸਾਡੀ ਆਇਡੈਂਟੀਟੀ ਮਕਾਉਣਾ ਚਾਹੁੰਦੀਆਂ, ਸਾਡੀ ਪਛਾਣ ਮਕਾਉਣਾ ਚਾਹੁੰਦੀਆਂ, ਪਰ ਉਹ ਤਾਕਤਾਂ ਇਹ
ਹੋਰ ਹੈ ਨੀ ਪਾ ਤੇ ਸਾਰੇ।
ਵੀਡੀਓ ਬਣਾਈਏ।
ਕੌਮ ਇੱਕ ਵਾ, ਕੌਮ ਇੱਕ ਰਵੇਗੀ। ਅਸੀਂ ਸਾਰੇ ਇੱਕ ਸਾਂਝਾ ਪਰਿਵਾਰ, ਖਾਲਸਾ ਪੰਥ। ਕਈ ਲੋਕ ਇਹ ਕੋਸ਼ਿਸ਼ ਕਰਦੇ ਆ ਫੁੱਟ ਪਾਈ ਜਾਵੇ। ਤੋ ਅੱਜ ਜਦੋਂ ਅਸੀਂ ਬਾਬਾ ਜੀਵਨ ਸਿੰਘ ਜੀ ਮਹਾਂਪੁਰਸ਼, ਮਹਾਨ ਕੌਮੀ ਜਰਨੈਲ, ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ, ਜਿੱਥੇ ਮੈਂ ਸਮੁੱਚੇ ਖਾਲਸਾ ਪੰਥ ਨੂੰ, ਗੁਰੂ ਨਾਨਕ ਨਾਮ ਲੇਵਾ ਨੂੰ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਵਾਂ, ਉਥੇ ਨਾਲ ਹੀ ਅੱਜ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸ੍ਰੀ ਗੁਰੂ ਰਾਮ।
ਚਲਾਈ ਕੌਣ ਜਾਂਦਾ? ਇਹ ਬਾਬੇ ਗਏ, ਬਾਬੇ ਨੇ ਕੀਤਾ ਕੰਮ। ਬਾਬੇ ਕੱਲੇ ਕੱਲੇ ਚੱਲ ਗਏ ਯਾਰ, ਇਹ ਤਾਂ ਕੰਮ ਗੱਲ ਮਾੜੀ ਆ। ਬਾਬੇ ਕੱਲੇ ਕੱਲੇ ਚੱਲ ਗਏ, ਗੱਲ ਮਾੜੀ ਆ। ਇੱਧਰ ਬਣਾ, ਇੱਧਰ, ਇੱਧਰ। ਉਰੇ ਦੇ, ਉਰੇ ਦੇ।
ਧਿਆਨ।